ਹੈਗਾ ਵਾ, ਉਹ ਸਾਡੇ ਸਵਾਲਾਂ ਤੋਂ ਭੱਜ ਰਿਹਾ ਹੈਗਾ ਵਾ ਔਰ ਉਹ ਸੱਚ ਆ। ਔਰ ਅਸੀਂ ਏਡੀਜੀਪੀ ਸਾਹਿਬ ਨੂੰ ਕਿਹਾ ਵੀ ਕੋਈ ਰਾਹ ਹੈਗਾ ਪ੍ਰਧਾਨ ਮੰਤਰੀ ਕੋਈ ਸਵਾਲ ਜਵਾਬ ਹੋ ਜਾਣ, ਉਹ ਕਹਿੰਦੇ ਵੀ ਇਹਦੀ ਗੁੰਜਾਇਸ਼ ਨਹੀਂ ਹੈਗੀ। ਅਸੀਂ ਦੂਜਾ ਸਵਾਲ ਕੀਤਾ ਵਾ ਵੀ ਕੀ ਉਹਨਾਂ ਦੇ ਬਿਹੇਵ ਤੇ ਕੋਈ ਕੇਂਦਰੀ ਮੰਤਰੀ ਜਾਂ ਕੋਈ ਉਹਨਾਂ ਦੇ ਦਫ਼ਤਰ ਦਾ ਆਈਏਐਸ ਅਫਸਰ, ਓਐਸਡੀ, ਕੋਈ ਵੀ ਹੁੰਦੇ, ਬਥੇਰੇ ਅਫਸਰ ਹੁੰਦੇ ਆ, ਉਹਨੂੰ ਸੱਦ ਲਓ, ਉਹਦੇ ਨਾਲ ਸਾਡੇ ਸਵਾਲ ਜਵਾਬ ਕਰਾ ਦਿਓ। ਸੋ ਇਹ ਵੀ ਉਹਨਾਂ ਨਾਲ ਗੱਲ ਹੋਈ ਆ। ਇਹ ਉਹਨਾਂ ਨੇ ਸਾਡੇ ਸਾਹਮਣੇ ਉੱਪਰ ਫੋਨ ਕਰ ਦਿੱਤਾ ਔਰ ਉਹਨਾਂ ਨੇ ਕਿਹਾ ਵੀ ਸਾਨੂੰ ਸਮਾਂ ਦੇ ਦਿਓ, ਉੱਤੇ ਗੱਲ ਚੱਲ ਰਹੀ ਆ, ਅਸੀਂ ਚਾਹਾਂਗੇ ਵੀ Modi ਸਰਕਾਰ ਦੇ ਬਿਹੇਵ ਤੇ ਜਾਂ ਤੇ ਪ੍ਰਧਾਨ ਮੰਤਰੀ ਦੇ ਦਫ਼ਤਰ ਦਾ ਬੰਦਾ ਕੋਈ ਆ ਕੇ ਇੱਥੇ ਆ ਕੇ ਸਾਡੇ ਨਾਲ ਸਾਡੇ ਸਵਾਲਾਂ ਦੇ ਮੀਡੀਆ ਦੇ ਸਾਹਮਣੇ, ਠੀਕ ਹੈ ਜੀ, ਅਸੀਂ ਸਵਾਲ ਕਰਾਂਗੇ, ਜਵਾਬ ਉਹ ਜਿਹੜਾ ਮਰਜ਼ੀ ਦੇ ਦੇਣ, ਦੇਸ਼ ਕੋ ਜਾਣੇ ਆ, ਦੇਸ਼ ਦੇਖੂਗਾ ਕੀ ਸੱਚ ਆ। ਤੋ ਇਹ ਗੱਲਬਾਤ ਉੱਤੇ ਏਡੀਜੀਪੀ ਪਰਮਾਰ ਸਾਹਿਬ ਕਰ ਰਹੇ ਆ। ਇਸ ਕਰਕੇ ਅਸੀਂ ਕਿਹਾ ਵੀ ਆਹ ਨਾਕਾ ਆਪਦਾ ਪਿੱਛੇ ਕਰੋ, ਫਿਰ ਸਾਨੂੰ ਛਾਵੇਂ ਬਹਿ ਲੈਣ ਦਿਓ, ਠੀਕ ਹੈ, ਧੁੱਪੇ ਖੜੇ ਰਹਾਂਗੇ ਅਸੀਂ ਇੱਥੇ ਆਪਦੀ ਕਾਰਵਾਈ ਚਲਾਉਂਦੇ ਆ, ਤੁਸੀਂ ਉੱਤੇ ਗੱਲ ਕਰ ਲਓ। ਆਹ ਗੱਲਬਾਤ ਹੋਈ ਆ ਭਰਾਓ, ਉਹ ਗੱਲ ਕਰ ਰਹੇ ਆ, ਆਹ ਤੁਹਾਨੂੰ ਜਾਣਕਾਰੀ ਆਪਾਂ ਮੁਹੱਈਆ ਕਰਾਉਣੀ ਸੀ, ਇਸ ਕਰਕੇ ਫਿਰ ਅਸੀਂ ਚੱਲ ਰਹੇ ਆ, ਆਗੂ ਸਾਹਿਬਾਨ ਬੋਲ ਰਹੇ ਆ, ਵਿਚਾਰ ਸੁਣ ਰਹੇ ਆ। ਆ ਆ ਮੀਡੀਆ ਵਾ, ਇਹਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਸਾਡੀ ਗੱਲ ਜਾ ਰਹੀ ਹੈਗੀ ਆ ਵੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਹੇਵ ਠੀਕ ਆ ਜਾਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਬਿਹੇਵ ਠੀਕ ਹੈ। ਸਾਡੀ ਪੰਜਾਬੀਆਂ ਦੀ ਪਰਸੈਪਸ਼ਨ ਇਹਨਾਂ ਨੇ ਇਹ ਬਣਾਈ ਆ, ਦੇਸ਼ ਵਾਸੀਆਂ ਦੀ, ਇਹ ਜੀ ਨਾਕੇ ਭੰਨ ਦਿੰਦੇ ਆ, ਪਿਛਲੀ ਵਾਰੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦਾ ਲੈਪ ਕਰ ਦਿੱਤਾ, ਐ ਕਰਤਾ, ਜੈ ਕਰਤਾ। ਕਰਕੇ ਆਪਾਂ ਬਈ ਆਖਿਆ ਵੀ ਨਹੀਂ, ਕੁਛ ਨਹੀਂ ਕਰਦੇ, ਵੀ ਦੇਖ ਲੈਂਦੇ ਤੁਸੀਂ ਕਿੰਨੇ ਕੁ ਬੀਬੇ ਜੇ ਜਾਂ ਅਸੀਂ ਕਿੰਨੇ ਕੁ ਲੁੱਚੇ ਆ। ਤੋ ਇਹਨਾਂ ਦਾ ਬੀਬਾਪਨ ਤੇ ਹੁਣ ਸਾਨੂੰ ਦਿਖ ਪਿਆ, ਸਾਰਾ ਪਟਿਆਲਾ ਜਾਮ ਹੋਇਆ ਪਿਆ ਵਾ। ਅੱਜ ਅਸੀਂ ਦੇਸ਼ ਦੇ ਲੋਕਾਂ ਨੂੰ ਕਹਾਂਗੇ ਵੀ ਕਿਸਾਨਾਂ ਮਜ਼ਦੂਰਾਂ ਕਰਕੇ ਨਹੀਂ ਤੁਹਾਨੂੰ ਤਕਲੀਫ ਆਈ, ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਆ ਰਿਹਾ ਤਾਂ ਆਮ ਜਨਤਾ ਨੂੰ ਇੰਨੀ ਤਕਲੀਫ ਆ ਰਹੀ ਹੈ। ਇਹਦੇ ਲਈ ਦੇਸ਼ ਦਾ ਪ੍ਰਧਾਨ ਮੰਤਰੀ ਜ਼ਿੰਮੇਵਾਰ ਹੈ, ਅਸੀਂ ਜ਼ਿੰਮੇਵਾਰ ਨਹੀਂ ਹੋਗੇ। ਅੱਜ ਰਸਤਾ ਅਸੀਂ ਨਹੀਂ ਬੰਦ ਕੀਤਾ, ਦੇਸ਼ ਦੇ ਪ੍ਰਧਾਨ ਮੰਤਰੀ ਆਉਣ ਕਰਕੇ ਇਹ ਰਸਤਾ ਬੰਦ ਹੋਇਆ ਹੈਗਾ ਵਾ। ਇਹੀ ਆਪਾਂ ਦੁਨੀਆ ਤੱਕ ਮੈਸੇਜ ਕਨਵੇ ਕਰਨਾ ਸੀ, ਤਾਂ ਮੈਂ ਤੁਹਾਡੇ ਸਾਹਮਣੇ ਗੱਲ ਰੱਖੀ ਆ। ਉੱਤੇ ਅਧਿਕਾਰੀ ਗੱਲ ਕਰ ਰਹੇ ਨੇ, ਕੀ ਕਰਕੇ ਦੱਸਦੇ ਆ, ਕੀ ਨਹੀਂ ਕਰਦੇ, ਓਨਾ ਚਿਰ ਆਪਾਂ ਇੱਥੇ ਆਪਣੀ ਰੈਲੀ ਚਲਾਉਂਦੇ ਹੈਗੇ ਆ। ਹਾਂ, ਬਸ ਇਹ ਕਿ ਗੱਲ ਕਰ ਲੈਣਾ ਆਪਾਂ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।